बड़ी खबर के सह प्रायोजक हैं असली मसाले सच सच M D H M D H.
ਨਮਸਕਾਰ, India News Punjab ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਵੀਨ ਕੁਮਾਰ। ਇਸ ਸਮੇਂ ਦੀ ਵੱਡੀ ਖਬਰ ਮੋਹਾਲੀ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਵਾਰ ਫਿਰ ਤੋਂ ਮੋਹਾਲੀ ਦੇ ਸਕੂਲਾਂ ਨੂੰ ਬੰਬ ਦੇ ਨਾਲ ਉਡਾਉਣ ਦੀ ਧਮਕੀ ਦਿੱਤੀ ਗਈ ਹੈ ਔਰ ਨਾਲ ਦੀ ਨਾਲ ਇਸ ਵਾਰ ਫੋਰਟਿਸ ਹਸਪਤਾਲ ਨੂੰ ਵੀ ਬੰਬ ਦੇ ਨਾਲ ਉਡਾਉਣ ਦੀ ਧਮਕੀ ਦਿੱਤੀ ਗਈ ਹੈ। ਸੋ ਇਸ ਸਮੇਂ ਦੀ ਵੱਡੀ ਖਬਰ ਮੋਹਾਲੀ ਤੋਂ, ਜਿੱਥੇ ਦੋ ਥਾਵਾਂ ਦੇ ਉੱਤੇ ਇੱਕ ਹੀ ਸਮੇਂ ਦੇ ਵਿੱਚ ਬੰਬ ਦੇ ਨਾਲ ਉਡਾਉਣ ਦੀ ਧਮਕੀ ਦਿੱਤੀ ਗਈ ਹੈ। ਦਰਅਸਲ ਮੋਹਾਲੀ ਦੇ ਸਕੂਲਾਂ ਨੂੰ ਇੱਕ ਵਾਰ ਫਿਰ ਤੋਂ ਬੰਬ ਦੇ ਨਾਲ ਉਡਾਉਣ ਦੀ ਧਮਕੀ, ਫੋਰਟਿਸ ਹਸਪਤਾਲ ਨੂੰ ਵੀ ਬੰਬ ਦੇ ਨਾਲ ਉਡਾਉਣ ਦੀ ਧਮਕੀ ਦਿੱਤੀ ਗਈ ਹੈ ਔਰ ਇਸ ਨੂੰ ਦੇਖਦੇ ਹੋਏ ਫੋਰਟਿਸ ਹਸਪਤਾਲ ਦੇ ਬਾਹਰ ਵੀ ਔਰ ਸਕੂਲਾਂ ਦੇ ਬਾਹਰ ਵੀ ਸੁਰੱਖਿਆ ਇੰਤਜ਼ਾਮ ਪੁਖਤਾ ਕੀਤੇ ਗਏ ਨੇ। ਪੁਲਿਸ ਫੋਰਸ ਉੱਥੇ ਪਹੁੰਚ ਗਈ ਹੈ। ਦਰਅਸਲ ਪੰਜਾਬ ਦੇ ਵਿੱਚ ਮੋਹਾਲੀ ਦੇ ਸਕੂਲਾਂ ਨੂੰ ਫਿਰ ਤੋਂ ਉਡਾਉਣ ਦੀ ਧਮਕੀ ਮਿਲੀ ਹੈ। ਇੱਕ ਮੇਲ ਦੇ ਜ਼ਰੀਏ ਇਹ ਧਮਕੀ ਦਿੱਤੀ ਗਈ ਹੈ ਔਰ ਇਸ ਤੋਂ ਬਾਅਦ ਪੁਲਿਸ ਐਕਸ਼ਨ ਦੇ ਵਿੱਚ ਆ ਗਈ ਹੈ। ਸਕੂਲਾਂ ਨੂੰ ਖਾਲੀ ਕਰਵਾ ਦਿੱਤਾ ਗਿਆ ਹੈ। ਇਸ ਥ੍ਰੈਟ ਮੇਲ ਦੇ ਵਿੱਚ ਫੋਰਟਿਸ ਹਸਪਤਾਲ ਦਾ ਵੀ ਜ਼ਿਕਰ ਕੀਤਾ ਗਿਆ ਹੈ। ਇੱਥੇ ਹੀ cm bhagwant mann ਨੂੰ ਭਰਤੀ ਕੀਤਾ ਹੋਇਆ ਸੀ। ਜਾਣਕਾਰੀ ਦੇ ਮੁਤਾਬਕ ਸਵੇਰੇ ਸਾਢੇ ਅੱਠ ਵਜੇ ਦੇ ਕਰੀਬ ਇਹ ਮੇਲ ਆਈ ਹੈ, ਜਦਕਿ ਸੋਮਵਾਰ ਤੋਂ ਹੀ ਸਕੂਲਾਂ ਦਾ ਸਮਾਂ ਬਦਲਿਆ ਸੀ। ਪਤਾ ਲੱਗਾ ਹੈ ਕਿ ਬੱਚੇ ਸਕੂਲਾਂ ਦੇ ਵਿੱਚ ਪਹੁੰਚ ਗਏ ਸੀ। ਉੱਥੇ ਹੀ ਜਿਵੇਂ ਪਤਾ ਲੱਗਦਾ ਹੈ ਕਿ ਮੇਲ ਦੇ ਵਿੱਚ ਫੋਰਟਿਸ ਹਸਪਤਾਲ ਦਾ ਜ਼ਿਕਰ ਹੈ ਤੇ ਸੁਰੱਖਿਆ ਏਜੰਸੀਆਂ ਦੇ ਵਿੱਚ ਹੜਕੰਪ ਮਚ ਜਾਂਦਾ ਹੈ। ਤੁਰੰਤ ਪੁਲਿਸ ਦੇ ਦਸਤੇ ਅਧਿਕਾਰੀ ਮੌਕੇ ਤੇ ਪਹੁੰਚੇ। ਧਮਕੀ ਮਿਲਣ ਤੋਂ ਬਾਅਦ ਫੇਜ਼ ਦੋ ਦੇ ਗਿਆਨ ਜੋਤੀ ਸਕੂਲ ਦੇ ਵਿੱਚ ਛੁੱਟੀ ਕਰ ਦਿੱਤੀ ਗਈ ਹੈ ਔਰ ਸਕੂਲ ਦੇ ਅੰਦਰ ਟੀਮ ਚੈਕਿੰਗ ਕਰ ਰਹੀ ਹੈ। ਮੇਲ ਵਿੱਚ ਬੰਬ ਬਲਾਸਟ ਦਾ ਗਿਆਰਾਂ ਵਜੇ ਦਾ ਸਮਾਂ ਲਿਖਿਆ ਗਿਆ, ਮਤਲਬ ਸਮਾਂ ਵੀ ਦੱਸਿਆ ਗਿਆ ਇਹਦੇ ਵਿੱਚ ਕਿ ਗਿਆਰਾਂ ਵਜੇ ਬੰਬ ਧਮਾਕੇ ਹੋਣਗੇ। ਸੋ ਜੋ ਮੇਲ ਦੇ ਵਿੱਚ ਲਿਖਿਆ ਗਿਆ, ਜਿਹੜੀ ਮੇਲ ਆਈ ਹੈ ਉਹਦੇ ਵਿੱਚ ਜੇ ਤੁਹਾਨੂੰ ਪੜ੍ਹ ਕੇ ਥੋੜਾ ਦੱਸੀਏ ਵੀ ਮੇਲ ਦੇ ਵਿੱਚ ਕੀ ਲਿਖਿਆ, ਉਹਨਾਂ ਨੇ ਲਿਖਿਆ ਕਿ ਮੋਹਾਲੀ ਦੇ ਸਕੂਲ ਅਤੇ ਫੋਰਟਿਸ ਹਸਪਤਾਲ ਨੂੰ ਸਵੇਰੇ ਗਿਆਰਾਂ ਵਜੇ ਬੰਬ ਦੇ ਨਾਲ ਉਡਾਵਾਂਗੇ। ਪੰਜਾਬ ਹੁਣ ਖਾਲਿਸਤਾਨ ਬਣ ਕੇ ਰਹੇਗਾ। ਸਕੂਲਾਂ ਦੇ ਨਾਲ ਫੋਰਟਿਸ ਹਸਪਤਾਲ ਨੂੰ ਭਗਵੰਤ ਮਾਨ ਦੇ ਲਈ ਕਰਕੇ ਉਡਾਇਆ ਜਾਏਗਾ, ਕਿਉਂਕਿ ਭਗਵੰਤ ਮਾਨ ਉੱਥੇ ਦਾਖਲ ਸੀ। ਜਿਹੜੇ ਲੋਕ ਬੱਚੇ ਬਚਾਉਣਾ ਚਾਹੁੰਦੇ ਨੇ ਔਰ ਉਹ ਮੋਹਾਲੀ ਦੇ ਸਕੂਲ ਬੰਦ ਰੱਖੋ, ਭਗਵੰਤ ਮਾਨ ਦੀ ਲਾਸ਼ ਫੋਰਟਿਸ ਦੇ ਵਿੱਚ ਦੇ ਵਿੱਚੋਂ ਕੱਢਾਂਗੇ। ਮਤਲਬ ਇਸ ਤਰੀਕੇ ਦੀ ਸ਼ਬਦਾਵਲੀ ਜਿਹੜੀ ਹੈ ਉਹ ਇਸ ਮੇਲ ਦੇ ਵਿੱਚ ਲਿਖੀ ਗਈ ਹੈ। ਔਰ ਅੱਜ ਤੋਂ ਹੀ ਸੀਬੀਐਸਈ ਦੇ ਐਗਜ਼ਾਮ ਵੀ ਸ਼ੁਰੂ ਹੋ ਰਹੇ ਸੀ ਔਰ ਸੀਬੀਐਸਈ ਦਾ ਦਸਵੀਂ ਕਲਾਸ ਦਾ ਮੈਥ ਦਾ ਪੇਪਰ ਹੈ ਔਰ ਪੇਪਰ ਸਵੇਰੇ ਦਸ ਵਜੇ ਸ਼ੁਰੂ।
ਸੋ ਮੇਰੇ ਸਹਿਯੋਗੀ ਸੰਦੀਪ ਨਾਲ ਜੁੜੇ ਹੋਏ ਨੇ। ਸੰਦੀਪ, ਇਸ ਟਾਈਮ ਕਿੱਦਾਂ ਦੇ ਮਾਹੌਲ ਨੇ ਪੇਰੈਂਟਸ ਦੇ ਵਿੱਚ ਜਾਂ ਪ੍ਰਬੰਧਕਾਂ ਦੇ ਵਿੱਚ, ਕਿਸ ਤਰੀਕੇ ਦਾ ਮਾਹੌਲ ਬਣਿਆ ਹੋਇਆ? ਕਿਉਂਕਿ ਇੱਕ ਵਾਰ ਫਿਰ ਤੋਂ ਬੰਬ ਦੇ ਨਾਲ ਉਡਾਉਣ ਦੀ ਧਮਕੀ ਹੁਣ ਸਕੂਲਾਂ ਦੇ ਨਾਲ ਨਾਲ ਫੋਰਟਿਸ ਨੂੰ ਵੀ ਧਮਕੀ ਦੇ ਦਿੱਤੀ ਗਈ ਹੈ। ਸੋ ਦੱਸ ਦਈਏ ਕਿ ਫੋਰਟਿਸ ਹਸਪਤਾਲ ਦੀ ਸੁਰੱਖਿਆ ਵਧਾ ਦਿੱਤੀ ਗਈ ਹੈ, ਕਿਉਂਕਿ ਫੋਰਟਿਸ ਹਸਪਤਾਲ ਦੇ ਵਿੱਚ ਹੀ ਮੁੱਖ ਮੰਤਰੀ ਭਗਵੰਤ ਮਾਨ ਵੀ ਜੇਰੇ ਇਲਾਜ ਨੇ, ਉਹਨਾਂ ਦਾ ਇਲਾਜ ਚੱਲ ਰਿਹਾ, ਉੱਥੇ ਉਹ ਦਾਖਲ ਨੇ ਔਰ ਇਹਦੇ ਲਈ ਪੰਜਾਬ ਪੁਲਿਸ ਤੇ ਸੁਰੱਖਿਆ ਏਜੰਸੀਆਂ ਅਲਰਟ ਤੇ ਹੋ ਗਈਆਂ ਨੇ। ਸੋ ਖਾਲਿਸਤਾਨ ਨੈਸ਼ਨਲ ਆਰਮੀ ਦੇ ਨਾਮ ਤੋਂ ਇਹ ਧਮਕੀ ਜਾਰੀ ਕੀਤੀ ਗਈ ਹੈ ਔਰ ਇਹਦੇ ਵਿੱਚ ਪਹਿਲਾਂ ਵੀ ਇਸ ਤਰ੍ਹਾਂ ਦੀਆਂ ਧਮਕੀਆਂ ਮੋਹਾਲੀ ਤੇ ਚੰਡੀਗੜ੍ਹ ਦੇ ਵਿੱਚ ਸਾਹਮਣੇ ਆ ਚੁੱਕੀਆਂ ਨੇ, ਜੋ ਕਿ ਹੌਕਸ ਨਿਕਲੀਆਂ ਸੀਗੀਆਂ, ਪਰ ਇਹਦੇ ਬਾਵਜੂਦ ਪੰਜਾਬ ਪੁਲਿਸ ਸਤਰਕ ਜਿਹੜੀ ਸਤਰਕ ਨਜ਼ਰ ਆ ਰਹੀ ਹੈ ਔਰ ਪੂਰੀ ਜਾਂਚ ਉਹਨਾਂ ਦੇ ਵੱਲੋਂ ਕੀਤੀ ਜਾ ਰਹੀ ਹੈ। ਸੋ ਜਾਂਚ ਏਜੰਸੀਆਂ ਇਸ ਟਾਈਮ ਪੱਬਾਂ ਭਾਰ ਨੇ, ਕਿਉਂਕਿ ਜਿਸ ਤਰੀਕੇ ਦੀ ਧਮਕੀ ਦਿੱਤੀ ਗਈ ਹੈ ਸਿਰਫ ਸਕੂਲਾਂ ਨੂੰ ਨਹੀਂ, ਇਸ ਵਾਰ ਧਮਕੀ ਜਿਹੜੀ ਆ ਉਹ ਫੋਰਟਿਸ ਹਸਪਤਾਲ ਨੂੰ ਵੀ ਦਿੱਤੀ ਗਈ ਹੈ ਔਰ ਫੋਰਟਿਸ ਹਸਪਤਾਲ ਨੂੰ ਧਮਕੀ ਦੇਣ ਦਾ ਮਤਲਬ ਹੈ ਕਿ ਸਿੱਧੇ ਤੌਰ ਦੇ ਉੱਤੇ cm bhagwant mann ਉਸ ਹਸਪਤਾਲ ਦੇ ਵਿੱਚ ਦਾਖਲ ਨੇ ਔਰ ਇਸੇ ਕਰਕੇ ਫੋਰਟਿਸ ਹਸਪਤਾਲ ਨੂੰ ਜਿਹੜੀ ਧਮਕੀ ਮਿਲੀ ਆ, ਉਸ ਤੋਂ ਬਾਅਦ ਸੁਰੱਖਿਆ ਏਜੰਸੀਆਂ ਦੇ ਵਿੱਚ ਹੜਕੰਪ ਮਚ ਗਿਆ। ਔਰ ਵੱਡੀ ਗੱਲ ਇਹ ਹੈ ਕਿ ਇਸ ਸਕੂਲ ਨੂੰ ਉਡਾਉਣ ਦੀ ਔਰ ਫੋਰਟਿਸ ਨੂੰ ਉਡਾਉਣ ਦੀ ਧਮਕੀ ਉਸ ਸਮੇਂ ਦੇ ਉੱਤੇ ਆਈ ਹੈ ਜਦੋਂ ਸਕੂਲਾਂ ਦੇ ਵਿੱਚ ਪੇਪਰ ਔਰ ਫੋਰਟਿਸ ਹਸਪਤਾਲ ਦੇ ਵਿੱਚ cm bhagwant mann ਦਾਖਲ ਨੇ। ਮਤਲਬ ਦੋਵੇਂ ਪਾਸੇ ਤੁਸੀਂ ਕਹੋ ਕਿ ਸੁਰੱਖਿਆ ਏਜੰਸੀਆਂ ਨੂੰ ਪੂਰਾ ਧਿਆਨ ਦੇਣਾ ਪਏਗਾ, ਕਿਉਂਕਿ ਦੋਵੇਂ ਪਾਸੇ ਇਸ ਤਰੀਕੇ ਦੀ ਧਮਕੀ ਜਿਹੜੀ ਹੈ ਉਹ ਦਿੱਤੀ ਗਈ ਹੈ ਔਰ ਇਸ ਦੇ ਨਾਲ ਪੂਰੇ ਮੋਹਾਲੀ ਦੇ ਵਿੱਚ ਹੜਕੰਪ ਮਚ ਗਿਆ। ਸਾਰੇ ਪਾਸੇ ਪੁਲਿਸ ਜਿਹੜੀ ਹੈ ਉਹ ਮੁਸਤੈਦ ਨਜ਼ਰ ਆ ਰਹੀ ਹੈ। ਪੁਲਿਸ ਦੇ ਵੱਲੋਂ ਹੁਣ ਮੌਕੇ ਤੇ ਉੱਤੇ ਪਹੁੰਚ ਕੇ ਪੇਰੈਂਟਸ ਨੂੰ ਵੀ ਦੱਸਿਆ ਜਾ ਰਿਹਾ ਹੈ, ਸਕੂਲ ਪ੍ਰਬੰਧਕਾਂ ਨੂੰ ਵੀ ਦੱਸਿਆ ਜਾ ਰਿਹਾ ਹੈ ਕਿ ਤੁਸੀਂ ਸਕੂਲ ਨੂੰ ਖਾਲੀ ਰੱਖੋ, ਸਕੂਲ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ। ਸੋ ਮੇਰੇ ਸਹਿਯੋਗੀ ਸੰਦੀਪ ਨਾਲ ਜੁੜੇ ਹੋਏ ਨੇ। ਸੰਦੀਪ, ਇਸ ਟਾਈਮ ਸੁਰੱਖਿਆ ਏਜੰਸੀਆਂ ਦੇ ਵੱਲੋਂ ਕਿਸ ਤਰੀਕੇ ਦੇ ਪ੍ਰਬੰਧ ਕੀਤੇ ਹੋਏ ਨੇ?
ਜੀ ਬਿਲਕੁਲ ਨਵੀਨ, ਅਗਰ ਗੱਲ ਕਰੀਏ ਤਾਂ ਸੁਰੱਖਿਆ ਏਜੰਸੀਆਂ ਲਗਾਤਾਰ ਸਕੂਲਾਂ ਦੇ ਵਿੱਚ ਤਲਾਸ਼ੀ ਲੈਂਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ, ਜਿੱਥੇ ਕਿ ਬੱਚਿਆਂ ਨੂੰ ਛੁੱਟੀ ਕਰ ਦਿੱਤੀ ਗਈ ਹੈ। ਹਾਲਾਂਕਿ ਜਦੋਂ ਇਹ ਮੇਲ ਆਉਂਦੀ ਹੈ ਤਾਂ ਉਸ ਤੋਂ ਬਾਅਦ ਪੂਰਨ ਤੌਰ ਤੇ ਸੁਰੱਖਿਆ ਏਜੰਸੀਆਂ ਜਿਹੜੀਆਂ ਨੇ ਹਰਕਤ ਦੇ ਵਿੱਚ ਆਉਂਦੀਆਂ ਨੇ ਤੇ ਸਕੂਲਾਂ ਦੇ ਵਿੱਚ ਪਹੁੰਚਦੀਆਂ ਨੇ। ਤੇ ਦੂਸਰੇ ਪਾਸੇ ਫੋਰਟਿਸ ਹਸਪਤਾਲ, ਜਿਹੜਾ ਕਿ ਮੋਹਾਲੀ ਦੇ ਵਿੱਚ ਸਭ ਤੋਂ ਵੱਡਾ ਹਸਪਤਾਲ ਕਿਹਾ ਜਾਂਦਾ ਹੈ, ਉੱਥੇ ਸੁਰੱਖਿਆ ਏਜੰਸੀਆਂ ਪਹੁੰਚੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਹਾਲਾਂਕਿ ਇਹ ਵੀ ਦੇਖਿਆ ਜਾ ਰਿਹਾ ਕਿ ਇੱਕ ਪਾਸੇ ਸੀਐਮ ਮਾਨ, ਪੰਜਾਬ ਦੇ ਮੁੱਖ ਮੰਤਰੀ ਜਿਹੜੇ ਨੇ, ਉਹ ਫੋਰਟਿਸ ਹਸਪਤਾਲ ਵਿੱਚ ਜ਼ੇਰੇ ਇਲਾਜ ਨੇ, ਉਹਨਾਂ ਦਾ ਇਲਾਜ ਉੱਥੇ ਹੁੰਦਾ ਹੋਇਆ ਨਜ਼ਰ ਆ ਰਿਹਾ। ਉੱਥੇ ਹੀ ਜਦੋਂ ਇਹ ਥ੍ਰੈਟ ਭਰੀ, ਜਦੋਂ ਇਹ ਧਮਕੀ ਭਰੀ ਕਾਲ ਜਦੋਂ ਆਉਂਦੀ ਹੈ ਤਾਂ ਸੁਰੱਖਿਆ ਏਜੰਸੀਆਂ ਦੇ ਲਈ ਇੱਕ ਵੱਡੀ ਚੁਣੌਤੀ ਬਣ ਜਾਂਦੀ ਹੈ, ਕਿਉਂਕਿ ਜੇਕਰ ਸੀਐਮ ਮਾਨ ਉੱਥੇ ਜ਼ੇਰੇ ਇਲਾਜ ਨੇ ਤਾਂ ਸੁਰੱਖਿਆ ਦਾ ਪੁਖਤਾ ਇੰਤਜ਼ਾਮ ਜਿਹੜਾ ਉੱਥੇ ਹੋਣਾ ਲਾਜ਼ਮੀ ਹੁੰਦਾ। ਜਿਸ ਦੇ ਚੱਲਦੇ ਅਗਰ ਸਕੂਲਾਂ ਦੀ ਗੱਲ ਕਰੀਏ ਤਾਂ ਸਕੂਲਾਂ ਦੇ ਵਿੱਚ ਵੀ ਇਸੇ ਤਰ੍ਹਾਂ ਚੱਲਦਾ ਹੋਇਆ ਨਜ਼ਰ ਆ ਰਿਹਾ। ਥ੍ਰੈਟ ਜਦੋਂ ਆਉਂਦਾ ਤਾਂ ਉਸ ਤੋਂ ਬਾਅਦ ਸਕੂਲ ਜਿਹੜੇ ਨੇ ਮੋਹਾਲੀ ਦੇ ਖਾਲੀ ਕਰਵਾਏ ਜਾਂਦੇ ਨੇ। ਹਾਲਾਂਕਿ ਇਹ ਪਹਿਲੀ ਵਾਰ ਧਮਕੀ ਨਹੀਂ ਹੈ, ਲਗਾਤਾਰ ਪਿਛਲੇ ਕਈ ਦਿਨਾਂ ਤੋਂ ਇਹ ਧਮਕੀਆਂ ਜਿਹੜੇ ਨੇ ਉਹ ਸਕੂਲਾਂ ਦੇ ਵਿੱਚ ਆ ਰਹੇ ਨੇ, ਸਕੂਲ ਖਾਲੀ ਕਰਵਾਏ ਜਾ ਰਹੇ ਨੇ। ਪਰ ਫਿਲਹਾਲ ਹੁਣ ਦੀ ਗੱਲ ਕਰੀਏ ਤਾਂ, ਅੱਜ ਦੀ ਗੱਲ ਕਰੀਏ ਤਾਂ ਅੱਜ ਜ਼ਰੂਰ ਬੱਚਿਆਂ ਦੇ ਪੇਪਰ ਜਿਹੜੇ ਨੇ ਉਹ ਚੱਲਦੇ ਹੋਏ ਨਜ਼ਰ ਆ ਰਹੇ ਸੀ, ਤਾਂ ਪੇਪਰਾਂ ਦੇ ਵਿੱਚ ਇਹ ਧਮਕੀ ਭਰੀ ਜਿਹੜੀ ਹੈ ਈਮੇਲ ਆਉਂਦੀ ਹੈ ਤਾਂ ਉਹ ਪੇਪਰ ਜਿਹੜੇ ਨੇ ਉਹ ਰੱਦ ਕੀਤੇ ਜਾਂਦੇ ਨੇ, ਬੱਚਿਆਂ ਨੂੰ ਉਹਨਾਂ ਦੇ ਘਰ ਭੇਜਿਆ ਜਾਂਦਾ ਸੁਰੱਖਿਆ ਦੇ ਚੱਲਦਿਆਂ।
ਹੂੰ
ਇਹ ਧਮਕੀ ਦੇ ਵਿੱਚ ਇਹ ਵੀ ਲਿਖਿਆ ਗਿਆ, ਅਗਰ ਤੁਸੀਂ ਆਪਣੇ ਬੱਚੇ ਬਚਾਉਣਾ ਚਾਹੁੰਦੇ ਹੋ ਤਾਂ ਸਕੂਲਾਂ ਦੇ ਵਿੱਚੋਂ ਲੈ ਜਾਓ। ਹਾਲਾਂਕਿ ਪੜ੍ਹਾਈ ਜਿਹੜੀ ਉਹ ਪਹਿਲਾਂ ਹੀ ਤੁਸੀਂ ਦੇਖ ਸਕਦੇ ਹੋ ਕਿ ਲਗਾਤਾਰ ਬੱਚੇ ਜਿਹੜੇ ਕਰਦੇ ਹੋਏ ਨਜ਼ਰ ਆ ਰਹੇ ਸੀ, ਤਾਂ ਉਸ ਤੋਂ ਬਾਅਦ ਜਦੋਂ ਐਗਜ਼ਾਮ ਹੁੰਦੇ ਨੇ ਤਾਂ ਐਗਜ਼ਾਮ ਵਾਲੇ ਦਿਨ ਇਹ ਜੀ ਧਮਕੀ ਆਉਣਾ ਕਿਤੇ ਨਾ ਕਿਤੇ ਇੱਕ ਚੁਣੌਤੀ ਜਿਹੜੀ ਹੈ ਉਹ ਜ਼ਰੂਰ ਸੁਰੱਖਿਆ ਏਜੰਸੀਆਂ ਨੂੰ ਮਿਲਦੀ ਹੋਈ ਨਜ਼ਰ ਆਉਂਦੀ ਹੈ।
ਹੂੰ
ਜੀ ਨਵੀਨ।
ਸੰਦੀਪ, ਕੀ cm bhagwant mann ਇਸ ਟਾਈਮ ਫੋਰਟਿਸ ਹਸਪਤਾਲ ਦੇ ਵਿੱਚ ਅੰਦਰ ਦਾਖਲ ਨੇ? ਕਿਉਂਕਿ ਕੱਲ ਉਹ ਫੋਰਟਿਸ ਹਸਪਤਾਲ ਤੋਂ ਚਲੇ ਗਏ ਸੀ, ਉਹਨਾਂ ਦੀ ਮੋਗਾ ਦੇ ਵਿੱਚ ਰੈਲੀ ਸੀ, ਉਹ ਮੋਗਾ ਦੇ ਵਿੱਚ ਗਏ ਸੀ, ਉਹਨਾਂ ਨੂੰ ਡਿਸਚਾਰਜ ਕੀਤਾ ਗਿਆ ਸੀ। ਕੀ ਉਸ ਤੋਂ ਬਾਅਦ ਫਿਰ ਤੋਂ ਉਹ ਹਸਪਤਾਲ ਦੇ ਵਿੱਚ ਇਸ ਟਾਈਮ ਮੌਜੂਦ ਨੇ ਅੰਦਰ?
ਹਾਂ ਜੀ ਬਿਲਕੁਲ ਨਵੀਨ, ਦੇਖਿਆ ਕਿ ਜਦੋਂ ਮੋਗਾ ਦੇ ਵਿੱਚ ਰੈਲੀ ਸੀਗੀ ਤਾਂ ਹਾਲਾਂਕਿ ਸਵੇਰ ਤੋਂ ਹੀ ਭਗਵੰਤ ਸਿੰਘ ਮਾਨ ਵੱਲੋਂ ਕਿਹਾ ਜਾ ਰਿਹਾ ਸੀਗਾ ਕਿ ਮੈਂ ਮੋਗਾ ਰੈਲੀ ਦੇ ਵਿੱਚ ਨਹੀਂ ਜਾਊਂਗਾ, ਮੇਰਾ ਦੌਰਾ ਜਿਹੜਾ ਉਹ ਰੱਦ ਹੁੰਦਾ, ਕਿਉਂਕਿ ਸਿਹਤ ਦਾ ਹਵਾਲਾ ਦਿੱਤਾ ਸੀਗਾ। ਤੇ ਉਸ ਤੋਂ ਬਾਅਦ ਇੱਕਦਮ ਹੀ ਜਦੋਂ ਕਿ ਐਕਸ ਪਲੇਟਫਾਰਮ ਤੇ ਸੀਐਮ ਮਾਨ ਜਦੋਂ ਇੱਕ ਪੋਸਟ ਪਾਉਂਦੇ ਤੇ ਕਿਹਾ ਜਾਂਦਾ ਕਿ ਮੈਂ ਮੋਗਾ ਰੈਲੀ ਦੇ ਵਿੱਚ ਜ਼ਰੂਰ ਜਾਊਂਗਾ, ਤਾਂ ਸਿਹਤ ਠੀਕ ਹੋਈ ਹੋਵੇਗੀ ਤਾਂ ਉਸ ਤੋਂ ਬਾਅਦ ਜਿਹੜਾ ਉੱਥੇ ਪਹੁੰਚੇ ਤਾਂ ਉਸ ਤੋਂ ਬਾਅਦ ਜਦੋਂ ਸ਼ਾਮ ਨੂੰ ਰੈਲੀ ਖਤਮ ਹੁੰਦੀ ਹੈ ਤਾਂ ਉਸ ਤੋਂ ਬਾਅਦ ਦੁਬਾਰਾ ਫਿਰ ਇਹ ਹਸਪੀਟਲ ਦੇ ਵਿੱਚ ਜਿਹੜਾ ਉਹ ਸੀਐਮ ਮਾਨ ਦਾਖਲ ਹੋ ਜਾਂਦੇ ਨੇ, ਆਪਣਾ ਇਲਾਜ ਜਿਹੜਾ ਉਹ ਕੰਟੀਨਿਊ ਕਰਵਾਉਂਦੇ ਹੋਏ ਨਜ਼ਰ ਆਉਂਦੇ।
ਹੂੰ
ਇਸ ਤਰ੍ਹਾਂ ਇਹ ਦੇਖਿਆ ਜਾਂਦਾ ਕਿ ਨਸ਼ਿਆਂ ਵਿਰੁੱਧ ਜਿਹੜੀ ਹੈ ਮੁਹਿੰਮ ਲਗਾਤਾਰ ਟੂ ਜਿਹੜੀ ਚੱਲਦੀ ਹੋਈ ਨਜ਼ਰ ਆਏ, ਤਾਂ ਕਿਤੇ ਨਾ ਕਿਤੇ ਪੰਜਾਬ ਦੇ ਮੁੱਖ ਮੰਤਰੀ ਜਿਹੜੇ ਨੇ ਉਹ ਪੂਰਨ ਤੌਰ ਤੇ ਜਿਹੜਾ ਜ਼ਿੰਮੇਵਾਰੀ ਆਪਣੀ ਸਮਝਦੇ ਨੇ, ਜਿਸ ਦੇ ਚੱਲਦੇ ਆ ਆਪਣਾ ਇਲਾਜ ਛੱਡ ਰੈਲੀ ਦੇ ਵਿੱਚ ਗਏ, ਲੋਕਾਂ ਨੂੰ ਸੰਬੋਧਨ ਕੀਤਾ। ਸੰਬੋਧਨ ਕਰਨ ਤੋਂ ਬਾਅਦ ਫਿਰ ਦੁਬਾਰਾ ਜਿਹੜਾ ਉਹ ਹਸਪਤਾਲ ਦੇ ਵਿੱਚ ਦਾਖਲ ਹੁੰਦੇ ਹੋਏ ਨਜ਼ਰ ਆਏ। ਤੇ ਇਸੇ ਤਰ੍ਹਾਂ ਦੇਖਿਆ ਜਾਂਦਾ ਕਿ ਇਸੀ ਨੂੰ ਜੋੜ ਕੇ ਵੀ ਦੇਖਿਆ ਜਾਂਦਾ ਕਿ ਪਹਿਲਾਂ ਤਾਂ ਕਦੇ ਵੀ ਫੋਰਟਿਸ ਹਸਪਤਾਲ ਜਾਂ ਕਿਸੇ ਵੀ ਹਸਪਤਾਲ ਨੂੰ ਉਡਾਉਣ ਦੀ ਧਮਕੀ ਨਹੀਂ ਮਿਲੀ, ਪਰ ਫਿਲਹਾਲ ਜਦੋਂ ਕਿ ਪੰਜਾਬ ਦੇ ਮੁੱਖ ਮੰਤਰੀ ਉੱਥੇ ਦਾਖਲ ਨੇ, ਜ਼ੇਰੇ ਇਲਾਜ ਨੇ, ਤਾਂ ਉਸ ਤੋਂ ਬਾਅਦ ਹੀ ਇਹੋ ਜਿਹੀ ਧਮਕੀ ਜਿਹੜੀ ਆ ਉਹ ਮਿਲਦੀ ਹੋਈ ਨਜ਼ਰ ਆ ਰਹੀ ਹੈ।
ਹੂੰ
ਤੇ ਇੱਕ ਵੱਜ ਕੇ ਬਾਈ ਮਿੰਟ ਦਾ ਸਮਾਂ ਜਿਹੜਾ ਨਵੀਨ ਦੱਸਿਆ ਗਿਆ ਕਿ ਸਕੂਲਾਂ ਨੂੰ, ਹਸਪੀਟਲ ਨੂੰ ਉਡਾਨ ਦੀ ਜਿਹੜੀ ਧਮਕੀ ਭਰੀ ਈਮੇਲ ਜਿਹੜੀ ਹੈ ਉਹ ਆਈ ਹੈ, ਤਾਂ ਇੱਕ ਵੱਜ ਕੇ ਗਿਆਰਾਂ ਮਿੰਟ ਦਾ ਸਮਾਂ ਜਿਹੜਾ ਉਹ ਦੱਸਿਆ ਜਾ ਰਿਹਾ ਜੀ।
ਤੇ ਕੀ ਹੁਣ cm bhagwant mann ਨੂੰ ਇੱਥੋਂ ਕਿਤੇ ਹੋਰ ਲਿਜਾਇਆ ਜਾਏਗਾ ਜਾਂ ਹਸਪਤਾਲ ਹਸਪਤਾਲ ਦੇ ਵਿੱਚ ਹੀ ਰਹਿਣਗੇ, ਇਹਦੇ ਬਾਰੇ ਕੋਈ ਜਾਣਕਾਰੀ ਮਿਲੀ ਹੈ?
ਤੇ ਦੇਖੋ, ਇਹ ਜਿਹੜਾ ਸਿਕਿਉਰਿਟੀ ਪ੍ਰੋਟੋਕੋਲ ਪ੍ਰੋਟੋਕੋਲ ਹੁੰਦਾ, ਇਹਦੇ ਬਾਰੇ ਕਿਸੇ ਵੀ ਤਰ੍ਹਾਂ ਦੀ ਜਾਣਕਾਰੀ ਜਿਹੜੀ ਆ ਉਹ ਨਹੀਂ ਨਿਕਲ ਕੇ ਸਾਹਮਣੇ ਆਉਂਦੀ। ਹਾਲਾਂਕਿ ਸੁਰੱਖਿਆ ਏਜੰਸੀਆਂ ਪੂਰਨ ਤੌਰ ਤੇ ਉੱਥੇ ਪਹਿਲਾਂ ਹੀ ਮੁਸਤੈਦ ਨੇ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਨੇ। ਤਾਂ ਹਾਲਾਂਕਿ ਫੋਰਟਿਸ ਹਸਪਤਾਲ ਦੀ ਚੱਪੇ ਚੱਪੇ ਤੋਂ ਤਲਾਸ਼ੀ ਜਿਹੜੀ ਆ ਉਹ ਲਿੱਤੀ ਜਾ ਰਹੀ ਹੈ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਅਣਸੁਖਾਵੀ ਘਟਨਾ ਜਿਹੜੀ ਆ ਉਹ ਇੱਥੇ ਨਾ ਹੋ ਸਕੇ। ਪਰ ਫਿਲਹਾਲ ਅਗਰ ਪੰਜਾਬ ਦੇ ਮੁੱਖ ਮੰਤਰੀ ਦੀ ਗੱਲ ਕਰੀਏ ਤਾਂ ਸਿਕਿਉਰਿਟੀ ਰੀਜ਼ਨ ਕਰਕੇ ਇਸ ਬਾਰੇ ਕਿਸੇ ਵੀ ਤਰ੍ਹਾਂ ਦੀ ਜਾਣਕਾਰੀ ਜਿਹੜੀ ਹੈ ਉਹ ਅੰਦਰ ਤੋਂ ਨਹੀਂ ਨਿਕਲ ਕੇ ਆਉਂਦੀ। ਜੀ ਨਵੀਨ।
ਜੀ, ਤਮਾਮ ਜਾਣਕਾਰੀ ਲਈ ਧੰਨਵਾਦ। ਸੋ ਇਹ ਸੀ ਮੇਰੇ ਸਹਿਯੋਗੀ ਸੰਦੀਪ, ਜਿਨ੍ਹਾਂ ਨੇ ਦੱਸਿਆ ਕਿ ਮੁੱਖ ਮੰਤਰੀ ਭਗਵੰਤ ਮਾਨ ਹਸਪਤਾਲ ਦੇ ਵਿੱਚ ਹੀ ਦਾਖਲ ਨੇ ਔਰ ਉਸ ਮੌਕੇ ਦੇ ਉੱਤੇ ਹਸਪਤਾਲ ਨੂੰ ਧਮਕੀ ਮਿਲਣਾ ਬਹੁਤ ਵੱਡੀ ਇੱਕ ਗੱਲ ਹੈ ਔਰ cm bhagwant mann ਦਾ ਨਾਮ ਉਸ ਧਮਕੀ ਭਰੀ ਮੇਲ ਦੇ ਵਿੱਚ ਲਿਖਿਆ ਹੋਣਾ ਔਰ ਧਮਕੀ ਦਿੱਤੇ ਜਾਣਾ, ਇਹ ਆਪਣੇ ਆਪ ਦੇ ਵਿੱਚ ਇੱਕ ਚਿੰਤਾ ਦਾ ਵਿਸ਼ਾ ਹੈ। ਸਕੂਲਾਂ ਦੇ ਵਿੱਚ ਪੇਪਰ ਹੈ, ਪੇਪਰ ਦੇ ਮੱਦੇਨਜ਼ਰ ਬੱਚਿਆਂ ਨੇ ਬੜੀ ਤਿਆਰੀ ਕੀਤੀ ਹੁੰਦੀ ਹੈ, ਬੜੀ ਉਮੀਦ ਹੁੰਦੀ ਹੈ ਔਰ ਇੱਕ ਬੋਝ ਵੀ ਹੁੰਦਾ ਕਿ ਹਾਂ ਹੁਣ ਪੇਪਰ ਹੋ ਜਾਏਗਾ ਤੇ ਆਹ ਵਾਲੇ ਪੇਪਰ ਤੋਂ ਅਸੀਂ ਫਾਰਗ ਹੋ ਜਾਵਾਂਗੇ, ਪਰ ਉਸ ਦੇ ਬਾਵਜੂਦ ਹੁਣ ਧਮਕੀ ਆ ਜਾਣਾ ਔਰ ਬੱਚਿਆਂ ਦੇ ਵਿੱਚ ਇੱਕ ਡਰ ਪੈਦਾ ਹੋ ਗਿਆ, ਹੁਣ ਬੱਚਿਆਂ ਨੂੰ ਪੇਪਰ ਵੀ ਉਹ ਅੱਗੇ ਲਿਆ ਜਾਏਗਾ। ਮਤਲਬ ਕਈ ਤਰੀਕੇ ਦੇ ਇਹ ਇਸ ਸ਼ਸ਼ੋਪੰਜ ਦੇ ਵਿੱਚ ਲੋਕ ਹਸਪਤਾਲਾਂ ਦੇ ਵਿੱਚ ਔਰ ਲੋਕ ਸਕੂਲਾਂ ਦੇ ਵਿੱਚ, ਬੱਚੇ ਸਕੂਲਾਂ ਦੇ ਵਿੱਚ ਪਰੇਸ਼ਾਨ ਹੁੰਦੇ ਨਜ਼ਰ ਆ ਰਹੇ ਨੇ।